ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਾਕਿਸਤਾਨੀ ਇੱਕ ਮਜ਼ਹਬੀ ਸਕਾਲਰ, ਪਾਕਿਸਤਾਨੀ ਇੱਕ ਮੁਸਲਮਾਨ, ਇੱਕ ਮੁਸਲਮਾਨ ਜਿਹੜਾ ਉਲਮਾ ਹੈ, ਉਹ ਅਸੀਂ ਦੇਖਿਆ ਕਿ ਪੂਰੀ ਦੁਨੀਆ ਦੇ ਅੰਦਰ ਕਾਫੀ ਜ਼ਿਆਦਾ ਉਹਨਾਂ ਦੀ ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਹਮੇਸ਼ਾ ਲਹਿੰਦੇ ਚੜ੍ਹਦੇ Punjab ਦੀ ਗੱਲ ਕਰਦੇ ਨੇ, ਸਿੱਖਾਂ ਦੀ ਬੜੀ ਹਮਾਇਤ ਕਰਦੇ ਨੇ। ਪਹਿਲੀ ਦਫਾ ਜਦੋਂ ਗੁਰਦੁਆਰੇ ਗਏ, ਪਹਿਲੀ ਦਫਾ ਗੁਰਦੁਆਰੇ ਜਾ ਕੇ ਕੀ ਉਹਨਾਂ ਨਾਲ ਉੱਥੇ ਵਾਪਰਿਆ, ਕੀ ਉਹਨਾਂ ਨੂੰ ਐਕਸਪੀਰੀਅੰਸ ਹੋਇਆ, ਹੈਰਾਨੋ ਪਰੇਸ਼ਾਨ ਰਹਿ ਗਏ। ਕਿ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਸੁਣ ਲਓ, ਆ ਕਈ ਬੰਦੇ ਇਹੋ ਹੀ ਗੱਲ ਕਰਦੇ ਰਹਿੰਦੇ ਨੇ, ਇਹ ਮੌਲਵੀਆਂ ਦਾ ਕੱਖ ਨਹੀਂ ਲੱਗਦਾ ਤੇ ਜੁਮਾ ਪੜ੍ਹਾ ਕੇ ਪੈਸੇ ਲੈ ਕੇ ਅੱਲਾ ਬੇਲੀ ਹੁੰਦੇ। ਆ ਵੇਖ, ਮੈਂ ਪਸੀਨੇ ਨਾਲ ਭਿੱਜਾ ਪਿਆ ਤੈਨੂੰ ਨਚੜਨ ਦੇ ਆ ਕਿ ਨਹੀਂ ਕੰਮ, ਤੈਨੂੰ ਦੁਕਾਨ ਤੇ ਇੰਨਾ ਹੁੰਦਾ। ਤੇ ਕਈ ਬੰਦੇ ਮੌਲਵੀਆਂ ਦੇ ਬਾਰੇ ਐਵੇਂ ਲੱਗੇ ਰਹਿੰਦੇ, ਮੌਲਵੀ ਘਰੋਂ ਨਹੀਂ ਖਾਂਦੇ। ਆ ਛੇ ਮਹੀਨੇ ਹੋ ਗਏ ਅਸੀਂ ਘਰੋਂ ਖਾ ਰਹੇ, ਮਰੇ ਤੇ ਨਹੀਂ ਗਏ। ਛੇ ਮਹੀਨੇ ਹੋ ਗਏ, ਕਿਹੜੇ ਜਲਸੇ ਹੁੰਦੇ ਨੇ ਤੇ ਘਰੋਂ ਹੀ ਖਾ ਰਹੇ। ਨਾ ਇੰਜ ਦੀਆਂ ਗੱਲਾਂ ਕਰਿਆ ਕਰੋ, ਇੰਨੇ ਮੇਰੇ ਚੰਨ ਬੈਠੇ ਜੇ, ਮੇਰੇ ਮੱਖਣ ਮੇਰੀ ਮਲਾਈ, ਨਾ ਮੇਰੇ ਚੰਨੋ ਇੰਜ ਦੀਆਂ ਗੱਲਾਂ ਨਾ ਕਰਿਆ। ਹਰ ਇੱਕ ਨੂੰ ਕੌਣ ਦਿੰਦਾ? ਅੱਲਾ ਦਿੰਦਾ, ਅੱਲਾ ਦਿੰਦਾ। ਨਾ ਇਹੋ ਜਿਹੀਆਂ ਬਦਗੁਮਾਨੀਆਂ ਫੈਲਾਇਆ ਕਰੋ। ਕਸਮੇ ਇੱਕ ਬੰਦਾ ਸਪੈਸ਼ਲ ਕੱਲ ਮੈਨੂੰ ਮੰਡੀ 'ਚ ਪੁੱਛਦਾ ਹੈ, ਇੰਨੇ ਮਹੀਨੇ ਜਲਸੇ ਨਹੀਂ ਹੋਏ, ਪੈਸੇ ਹੈਗੇ ਨੇ? ਮੈਂ ਕਿਹਾ ਵੀ ਜਿਹੜੇ ਇੱਕ ਦਿਨ 'ਚ ਪੰਜ ਕੀਤੇ ਨੇ ਉਹ ਡਿਵਾਈਡ ਕਰ ਲੈਣੇ ਸੀ ਕਿ ਚਾਰ ਕੀਤੇ, ਤਿੰਨ ਕੀਤੇ, ਮੈਂ ਪੰਜ ਪੰਜ ਵੀ ਕਰਦਾ ਰਿਹਾ। ਲੋਕਾਂ ਹਿਸਾਬ ਨਹੀਂ ਕੱਢੇ ਵੀ ਮਦਨੀ ਨੂੰ ਇੰਨੇ ਮਹੀਨੇ ਦੇ ਆਉਂਦੇ ਨੈਟ ਭਰੇ। ਨਾ ਮੇਰੇ ਚੰਨੋ, ਮੈਂ ਲਹਿਦਾ ਲਹਿਦਾ ਕਰਦਾ ਰਹਿਣਾ। ਮੈਂ ਆਪਣੀ ਸਫਾਈ ਨਾ ਜ਼ਿੰਦਗੀ 'ਚ ਹੀ ਸੋਚੀ ਏ ਕਿ ਜਿੰਨੇ ਕੁ ਮੇਰੇ ਕੋਲ ਮੈਂ ਤੀਜਾ ਹਿੱਸਾ ਯਤੀਮਖਾਨੇ ਨੂੰ ਦਿੱਤੀ ਆਉਣਾ ਹੈ, ਜਿਹੜੇ ਤਕਰੀਰ ਦੇ ਵਿੱਚ ਆ ਜਿਹਨੂੰ ਵੀ ਉਧਰ ਦਿੱਤੀ ਆਉਣਾ। ਕਿਉਂ? ਪਤਾ ਨਹੀਂ ਮਗਰੋਂ ਕਿਸੇ ਕਬਰ ਤੇ ਵੀ ਆਉਣਾ ਕਿ ਨਹੀਂ, ਆਪਣੇ ਹੱਥੀਂ ਖਰਚ ਕਰ ਲਈਏ। ਮਾਲਾਂ ਵਾਲੇ ਸਖੀ ਨਹੀਂ ਹੁੰਦੇ, ਸਖੀਆਂ ਦੇ ਕੋਲ ਮਾਲ ਨਹੀਂ ਹੁੰਦੇ। ਇੱਥੇ ਉੱਥੇ ਦੋਈ ਜਹਾਨੀ ਸਖੀ ਕਦੀ ਕੰਗਾਲ ਨਹੀਂ ਹੁੰਦੇ। ਜਿਹੜਾ ਉਹਦੇ ਰਾਤ ਅੱਛਾ ਵੀ ਏਚੀਸਨ ਕਾਲਜ, ਨਾਸਰ ਬਾਗ, ਬੋਲੋ ਗੁਲਾਬ ਦੇਵੀ ਹਸਪਤਾਲ, ਇਹ ਸਰ ਗੰਗਾ ਰਾਮ, ਗੰਗਾ ਰਾਮ ਹਸਪਤਾਲ, ਇਹ ਪਤਾ ਕਿੱਡਾ ਵੱਡਾ ਸਰ ਗੰਗਾ ਰਾਮ ਹੈ ਤੇ ਗੈਰ ਮੁਸਲਮ ਹਿੰਦੂ ਸੀ ਨਾ, ਪਰ ਕਿੰਨਾ ਕੰਮ ਕਰ ਗਿਆ ਲਾਹੌਰ 'ਚ। ਉੱਥੇ ਗੰਗਾਪੁਰ ਪਿੰਡ ਦੇ ਵਿੱਚ ਟ੍ਰੇਨ ਘੋੜੇ ਵਾਲੀ ਚਲਾ ਗਿਆ, ਨਹਿਰ ਬਣਾ ਗਿਆ। ਕੀ ਵਜ੍ਹਾ? ਉਹਨੇ ਨੜਿਨਵੇਂ ਆਪਣੀ ਕਮਾਈ ਰਾਮ ਨੂੰ ਵਕਫ ਕਰਤੀ, ਇੱਕ ਆਪਣੇ ਕੋਲ ਰੱਖੀ। ਬੋਲੋ ਅੱਜ ਉਹਦਾ ਨਾਮ ਗੂੰਜਦਾ ਕਿ ਨਹੀਂ?
ਅੱਛਾ, ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ ਹੈ। ਉਹਨਾਂ ਦੇ ਇੱਕੀ ਕੁ ਬੰਦੇ ਇੱਥੇ ਇੱਕ ਸੱਚੇ ਸੌਦੇ ਮਰੇ ਸੀ ਨਾ ਟ੍ਰੇਨ ਹਾਦਸੇ 'ਚ, ਤੇ ਮੈਂ ਤਜ਼ੀਅਤ ਕਰਨ ਚਲੇ ਗਿਆ। ਉੱਥੇ ਮੇਰੀ ਫੁੱਫੀ ਰਹਿੰਦੀ ਹੈ ਤੇ ਮੈਂ ਉਧਰ ਗਿਆ ਮਿਲਣ, ਤੇ ਮੈਂ ਆਖਿਆ ਚਲੋ ਮੈਂ ਨਾਲ ਲੱਗ ਕੇ ਤਜ਼ੀਅਤ ਕਰਾਂ। ਉਹ ਜਿਹੜਾ ਉਹਨਾਂ ਦਾ ਗਿਆਨੀ, ਸਾਹੀ ਮੌਲਵੀ ਕਹਿੰਦੇ ਨਾ, ਉਹ ਗ੍ਰੰਥੀ ਤੇ ਗਿਆਨੀ ਕਹਿੰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੇ ਅੱਲਾ ਦੇ ਨਾਮ ਤੇ, ਕਹਿੰਦਾ ਅਸੀਂ ਅੱਲਾ ਨੂੰ ਇੱਕ ਮੰਨਦੇ ਹਾਂ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਮੌਲਵੀ ਜੀ ਅਸੀਂ ਅੱਲਾ ਨੂੰ ਇੱਕ ਮੰਨਦੇ, ਤੇ ਆਪਣੀ ਕਿਤਾਬ ਦਾ ਉਹਨੇ ਕਿਹਾ ਸੀ ਅਦਬ ਇੰਨਾ ਕਰਨੇ ਕਿ ਅਸੀਂ ਗ੍ਰੰਥ ਆਪਣੇ ਘਰ 'ਚ ਨਹੀਂ ਰੱਖਦੇ, ਇੱਥੇ ਰੱਖੀਏ ਕਿ ਇਹਦੇ ਹੁੰਦਿਆਂ ਬਾ ਵਜ਼ੂ ਇੱਥੇ ਬਹਿਣਾ, ਇਹਨੂੰ ਪਿੱਛਾ ਨਹੀਂ ਕਰਨਾ ਤੇ ਘੱਟਾ ਨਾ ਪਵੇ, ਪੱਖੀ ਝੱਲਣੇ ਤੇ ਗੁਰੂ ਜੀ ਨਾਲ ਇਹਦਾ ਕਦਰ ਕਰਨੇ। ਅੱਗੋਂ ਉਹਨੇ ਗੱਲ ਕੀ ਕਹੀ, ਉਹਨੇ ਕਿਹਾ ਮੈਂ ਹੈਰਾਨ ਹੋ ਗਿਆ, ਕਹਿੰਦਾ ਇਹ ਕਿਤਾਬ ਅਸੀਂ ਘਰ 'ਚ ਇਸ ਵਾਸਤੇ ਨਹੀਂ ਰੱਖਦੇ ਕਿ ਜਦੋਂ ਇਹਦੀ ਇੱਜ਼ਤ ਇਹਤਰਾਮ ਨਹੀਂ ਕਰਨਾ, ਇਹਦੀ ਬੇਅਦਬੀ ਹੋਏ ਤੇ ਸਾਡੇ ਮੁਸਲਮਾਨ ਸਾਰਾ ਸਾਲ ਘੱਟਾ ਪੈਂਦਾ ਰਵੇ, ਕਦੀ ਕੁਰਾਨ ਨਹੀਂ ਝਾੜਿਆ, ਰੋਜ਼ਿਆਂ 'ਚ ਨਹੀਂ ਕਈ ਖੋਲਦੇ, ਤੇ ਜਦੋਂ ਇਹਨਾਂ ਨੂੰ ਕਸਮ ਦੀ ਲੋੜ ਪੈਂਦੀ, ਲਿਆ ਕੁਰਾਨ, ਉੱਥੋਂ ਕੁਰਾਨ ਫੜ ਕੇ ਲਿਆਉਣਗੇ, ਆ ਤੈਨੂੰ ਦੋ ਜਹਾਨਾਂ ਦੇ ਬਾਦਸ਼ਾਹ ਦੀ ਮਾਰ ਵੱਜੇ। ਵਾਹ ਬਈ ਵਾਹ, ਕਿਉਂ ਜੀ ਇੰਜ ਹੀ ਹੋ ਰਿਹਾ ਕਿ ਨਹੀਂ? ਮੈਂ ਉਹਨੂੰ ਕਿਹਾ ਵੀ ਤੁਸੀਂ ਅੱਲਾ ਦੇ ਰਾਹ ਤੇ ਕਿੰਨਾ ਦਿੰਦੇ? ਕਹਿੰਦਾ ਅਸੀਂ ਸਾਲ ਬਾਅਦ ਨਹੀਂ ਦਿੰਦੇ, ਹਰ ਮਹੀਨੇ ਦੇਣੇ ਤੇ ਦਸ ਪਰਸੈਂਟ ਦੇਣੇ, ਅਸੀਂ ਢਾਈ ਪਰਸੈਂਟ ਸਾਲ ਬਾਅਦ ਨਹੀਂ ਦੇ ਸਕਦੇ। ਮੈਂ ਕਸਮ ਉਠਾਨਾ ਹੈ, ਸੁਣ ਲਓ, ਲਾਹੌਰ ਤੇ ਫੈਸਲਾਬਾਦ ਤੇ ਸਿਆਲਕੋਟ ਤੇ ਗੁਜਰਾਂਵਾਲਾ, ਇਹ ਚਾਰ ਜ਼ਿਲ੍ਹਿਆਂ ਤੋਂ ਮੈਂ ਵਾਕਿਫ ਕਿੰਨੇ ਕੁ ਅਮੀਰ ਨੇ, ਮੇਰੀ ਗਲੀ ਗਲੀ 'ਚ ਜਲਸੇ ਹੋਏ ਨੇ। ਇਹ ਚਾਰੇ ਜ਼ਿਲ੍ਹੇ ਇਮਾਨਦਾਰੀ ਨਾਲ ਲੱਖ ਚੋਂ ਢਾਈ ਹਜ਼ਾਰ ਜ਼ਕਾਤ ਕਰ ਦੇਣ, ਪਾਕਿਸਤਾਨ 'ਚ ਕੋਈ ਗਰੀਬ ਨਜ਼ਰ ਨਾ ਆਵੇ। ਚਾਰ ਜ਼ਿਲ੍ਹੇ ਗਿਣੇ ਨੇ, ਲਾਹੌਰ, ਫੈਸਲਾਬਾਦ, ਸਿਆਲਕੋਟ, ਗੁਜਰਾਂਵਾਲਾ। ਅਰਬ ਖਰਬਪਤੀ ਅਜੇ ਮੈਂ ਕਰਾਚੀ ਵਿੱਚ ਨਹੀਂ ਲਿਆਂਦਾ, ਜੇ ਕਰਾਚੀ ਲਿਆਵਾਂ ਤੇ ਪਾਕਿਸਤਾਨ ਚ ਜ਼ਕਾਤ ਲੈਣ ਵਾਲਾ ਲੱਭੇ ਕੋਈ ਨਾ, ਲੋਕੀ ਦੂਜੇ ਮੁਲਕਾਂ 'ਚ ਦੇਣ ਲੱਗ ਪੈਣ। ਇੰਨਾ ਮਾਲ ਹੈ ਪਾਕਿਸਤਾਨ ਦੀ ਆਵਾਮ ਕੋਲ, ਜ਼ਕਾਤ ਨਹੀਂ ਦਿੰਦਾ ਢਾਈ ਪਰਸੈਂਟ। ਮੈਂ ਪਤਾ ਕਿਉਂ ਜਾਂਦਾ ਰਹਿਣਾ ਹਿੰਦੂਆਂ ਸਿੱਖਾਂ ਸਭ ਕੋਲ, ਮੈਂ ਲੋਕਾਂ ਕੋਲ ਸਰਚ ਕਰਨਾ ਹੈ ਤੁਹਾਡੇ ਮਜ਼ਹਬ 'ਚ ਜ਼ਕਾਤ ਕਿੰਨੀ, ਫਲਾਣੀ ਕਿੰਨੀ, ਕੀ ਕੰਮ ਕਰਦੇ, ਤੇ ਉਹ ਲੈਣੀਆਂ ਚਾਹੀਦੀਆਂ ਚੀਜ਼ਾਂ ਉਹਨਾਂ ਨੂੰ ਦੱਸਣੀਆਂ ਚਾਹੀਦੀਆਂ ਵੀ ਸਾਡਾ ਮਜ਼ਹਬ ਕੀ ਕਹਿੰਦਾ। ਉੱਥੇ ਮੈਂ ਡਿਸਕਸ ਕੀਤੀ ਘੰਟਾ ਬੈਠ ਕੇ, ਉਹਨਾਂ ਮੈਨੂੰ ਸਾਰਾ ਵਿਜ਼ਿਟ ਕਰਾਇਆ। ਅਸੀਂ ਆਪਣੀ ਮਸਜਿਦ ਦੇ ਵਿੱਚ ਨਹੀਂ ਵੜ ਸਕਦੇ, ਇੱਥੋਂ ਮੈਂ ਉੱਠ ਕੇ ਦੂਜੀ ਮਸਜਿਦ ਤੇ ਜਾ ਕੇ ਐਲਾਨ ਹੀ ਕਰਕੇ ਵਿਖਾਵਾਂ, ਹਜ਼ਾਰ ਰੁਪਈਆ ਇਨਾਮ ਦੇਵਾਂਗਾ। ਓਏ ਅਸੀਂ ਤੇ ਇੱਕ ਦੂਜੇ ਦੀ ਮਸਜਿਦ ਚ ਐਲਾਨ ਨਹੀਂ ਕਰ ਸਕਦੇ, ਅਸੀਂ ਇੱਕ ਦੂਜੇ ਕੋਲ ਇਨਫੋਰਮੇਸ਼ਨ ਕੀ ਲੈਣੀ, ਕੀ ਇੱਕ ਦੂਜੇ ਕੋਲ ਇਲਮ ਸਿੱਖਣਾ ਅਸਾਂ? ਉਹ ਪਹਿਲੇ ਤੁਹਾਡੇ ਵਡਕੇ ਚੰਗੇ ਸੀ, ਪਿੰਡ 'ਚ ਇੱਕੋ ਮਸਜਿਦ ਹੁੰਦੀ, ਸਾਰੇ ਫਿਰਕੇ ਇੱਕੋ ਪਿੱਛੇ ਹੀ ਨਮਾਜ਼ ਪੜ੍ਹਦੇ ਸੀ। ਉਹਨਾਂ ਨੂੰ ਤੁਸੀਂ ਜਾਹਲ ਕਹਿੰਦੇ, ਕਹੀਂ ਕਹਿੰਦੇ ਨੇ ਕਿ ਨਹੀਂ? ਉਹਨਾਂ ਜੀ ਉਹ ਜਾਹਲ ਸੀ, ਜਾਹਲ, ਜਾਹਲ ਵੀ ਨਹੀਂ ਕਹਿਣਾ ਹੁੰਦਾ, ਜਾਹਲ ਕਹਿੰਦੇ ਜਹਿਲ। ਤੇ ਤੁਸੀਂ ਪੜ੍ਹੇ ਲਿਖੇ ਬਾਬੂ ਵੇਖ ਲਓ, M A pass, Land Cruiser V eight T X T Z Fortuner B M W four Audi Altis Cultus, ਐਡੀਆਂ ਮਹਿੰਗੀਆਂ ਗੱਡੀਆਂ ਤੇ ਫਿਰ ਕੇ ਤੁਸੀਂ ਇੱਕ ਮਸੀਤੇ ਨਹੀਂ ਵੜ ਕੇ ਵਿਖਾ ਸਕਦੇ। ਤੇ ਉਹ ਗੱਡਾਂ ਤੇ ਫਿਰਦੇ ਸੀ, ਟਾਂਗਿਆਂ ਤੇ ਫਿਰਦੇ ਸੀ, ਤੇ ਇੱਕੋ ਮਸੀਤੇ ਹੀ ਨਮਾਜ਼ ਹੁੰਦੀ ਸੀ। ਅੱਜ ਵੀ ਮੈਂ ਕਈ ਪਿੰਡ ਹਾਦਸਾ ਵਿਖਾ ਸਕਦਾ ਜਿਹੜੇ ਪੂਰੇ ਪਿੰਡ 'ਚ ਇੱਕੋ ਹੀ ਮਸਜਿਦ ਹੈ, ਸਾਰੇ ਫਿਰਕੇ ਇੱਕੋ ਮੌਲਵੀ ਮਗਰ ਪੜ੍ਹਦੇ। ਮੈਂ ਪਰਸੋਂ ਚੌਥ ਨਾ ਭਾਈ ਇਮਰਾਨ ਤੇ ਮੈਂ ਤਕਰੀਰ ਕਰਕੇ ਆਇਆ ਇੱਕ ਮਸਜਿਦ 'ਚ, ਉੱਥੇ ਦੋਵੇਂ ਫਿਰਕਿਆਂ ਦੇ ਮੌਲਵੀ ਇਕੱਠੇ ਇੱਕ ਦੂਜੇ ਨੂੰ ਪਾਣੀ, ਉਹ ਰੋਟੀ ਉਹਦੇ ਅੱਗੇ ਰੱਖਦਾ, ਉਹ ਉਹਦੇ ਅੱਗੇ ਰੱਖਦਾ। ਮੈਂ ਹੈਰਾਨ। ਤੇ ਮੈਂ ਤੁਹਾਨੂੰ ਦੱਸਾਂ, ਮੈਂ ਜਿੰਨੀ ਦਫਾ ਗਿਆ ਨਾ, ਉਹ ਜਲਸਾ ਅਹਿਲ ਹਦੀਸਾਂ ਵਾਲੀ ਮਸਜਿਦ 'ਚ ਨਹੀਂ ਹੋਇਆ, ਪਿੰਡ 'ਚ ਦੋ ਮਸਜਿਦਾਂ, ਉਹ ਬਰੇਲਵੀਆਂ ਦੀ ਮਸਜਿਦ 'ਚ ਹੋਇਆ। ਅਹਿਲ ਹਦੀਸ ਮੌਲਵੀ ਉੱਥੇ ਆ ਕੇ ਬਹਿੰਦਾ, ਉਹ ਦੋਵੇਂ ਇਕੱਠੇ ਬਹਿ ਕੇ ਮੈਨੂੰ ਸੁਣਦੇ ਨੇ। ਅੱਲਾ ਜਾਣਦਾ ਮੈਂ ਖੁਸ਼ ਹੁੰਨਾ ਕਿ ਯਾਰ ਇੰਜ ਦੇ ਵੀ ਲੋਕ ਅਜੇ ਜ਼ਿੰਦਾ ਹੈਗੇ ਨੇ। ਹਾਫਿਜ਼ ਸਾਹਿਬ ਨਬੀ ਪਾਕ ਦਾ ਫਰਮਾਨ ਪੜ੍ਹਾਉਣ ਵਾਲੀ ਹਸਤੀ ਹੈ ਤੁਹਾਡੇ ਇਲਾਕੇ 'ਚ। ਮੈਂ ਕਹਿੰਦਾ ਨਾਦਰਾਬਾਦ 'ਚ ਏਡੀ ਅਜ਼ੀਮ ਹਸਤੀ ਮੈਂ ਨਹੀਂ ਵੇਖੀ ਹੋਏਗੀ ਕਿ ਜਿਹਨੇ ਸਾਲਾਂ ਸਾਲ ਕਾਲਾ ਕਾਲਾ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਦਾ ਦਰਸ ਦਿੱਤਾ ਹੈ। ਹਾਫਿਜ਼ ਸਾਹਿਬ ਨੂੰ ਪੁੱਛ ਲਓ, ਇਹਨਾਂ ਇਲਮ ਪੜ੍ਹਿਆ ਹੈ, ਇਹਨਾਂ ਹਦੀਸ ਦਾ ਇਲਮ, ਕੁਰਾਨ ਦਾ ਇਲਮ ਪੜ੍ਹਿਆ ਹੈ। ਸਤਾਸੀ ਪਰਸੈਂਟ ਮਸਾਇਲ ਤੇ ਤਮਾਮ ਮੁਸਲਮਾਨਾਂ ਦਾ ਇਤਫਾਕ ਹੈ, ਸਿਰਫ ਦਸ ਬਾਰਾਂ ਪਰਸੈਂਟ ਮਸਾਇਲ ਐਸੇ ਨੇ ਜਿਹਦੇ 'ਚ ਇਖਤਲਾਫ ਹੈ। ਅਸੀਂ ਉਹ ਬਾਰਾਂ ਨੂੰ ਫੜ ਕੇ ਬੈਠੇ ਹਾਂ, ਸਤਾਸੀਆਂ ਨੂੰ ਬਿਆਨ ਹੀ ਕੋਈ ਨਹੀਂ ਕਰਦਾ। ਅਸੀਂ ਉਹ ਬਾਰਾਂ ਤੇਰਾਂ ਹੀ ਛੇੜ ਕੇ ਬੈਠੇ। ਤੇ ਜੇ ਗਿਣਤੀ ਔਂਤਰੇ ਹੋ, ਇਧਰੋਂ ਸ਼ੁਰੂ ਕਰ ਲਓ, ਬੋਲੋ, ਜੇ ਇੱਕ ਵਾਰ ਸ਼ੁਰੂ ਕਰ ਲਓ। ਤੁਸੀਂ ਅਖੀਰ ਤੋਂ ਸ਼ੁਰੂ ਕੀਤੀ ਹੈ ਜਿੱਥੇ ਇਖਤਲਾਫ। ਅੱਲਾ ਜਾਣਦਾ ਰਾ ਧਿਆਨ ਮੇਰੇ ਵੱਲ, ਮੈਂ ਪੌਣੇ ਇੱਕ ਸ਼ੁਰੂ ਕੀਤਾ, ਜ਼ਰਾ ਤਵੱਜੋ ਮੇਰੇ ਵੱਲ। ਮੇਰੀ ਇਹ ਭੈਣੇ ਤੂੰ ਵੀ ਧਿਆਨ ਨਾਲ ਸੁਣ ਲਾਓ, ਮੇਰੇ ਵੀਰਾ ਤੂੰ ਵੀ ਧਿਆਨ ਨਾਲ ਸੁਣ ਲਾਓ। ਇੰਜ ਦੀਆਂ ਗੱਲਾਂ ਜੁਮੇ ਚ ਕਰਨੀਆਂ ਚਾਹੀਦੀਆਂ, ਲੋਕਾਂ ਦੇ ਦਿਲਾਂ 'ਚ ਈਮਾਨ ਵਧੇ, ਇੱਕ ਦੂਜੇ ਲਈ ਜਗ੍ਹਾ ਬਣੇ। ਵੀਰਾ ਕਿਸੇ ਤੇ ਇਲਜ਼ਾਮ ਲੱਗੇ, ਉਹਨੂੰ ਵੀਰਾ ਮਾਰਨਾ ਨਹੀਂ, ਉਹਨੂੰ ਥਾਣੇ ਲਿਜਾਣਾ ਹੈ, ਅਦਾਲਤ ਫੈਸਲਾ ਕਰੇ। ਹੋ ਸਕਦਾ ਇਲਜ਼ਾਮ ਝੂਠਾ ਹੋਵੇ, ਉਹ ਵੀ ਬਚ ਜਾਵੇ, ਤੇਰਾ ਖਾਨਦਾਨ ਵੀ ਬਚ ਜਾਵੇ, ਤੇਰਾ ਈਮਾਨ ਵੀ ਬਚ। ਪਰ ਸਾਡੇ ਇੱਥੇ ਕੀ ਹੁੰਦਾ ਹੈ? ਇੱਕ ਮਸੀਤੇ ਐਲਾਨ ਹੁੰਦਾ ਹੈ, ਫਲਾਣੇ ਨੇ ਤੋਹੀਨ ਕੀਤੀ, ਉਹਦਾ ਘਰ ਵੀ ਸਾੜ ਦੋ, ਦੁਕਾਨ ਵੀ ਸਾੜ ਦੋ, ਤੇ ਬਾਅਦ ਚ ਜਦੋਂ ਤਹਿਕੀਕ ਹੁੰਦੀ, ਉਹ ਆਂਹਦੇ ਇਹਨਾਂ ਦੀ ਲੜਾਈ ਆਪਣੀ ਸੀ।
ਕਲਮਾ ਪੜ੍ਹ ਕੇ ਦੱਸੋ, ਇੰਜ ਹੋ ਰਿਹਾ ਕਿ ਨਹੀਂ ਹੋ ਰਿਹਾ? ਅਸੀਂ ਮੁਸਲਮਾਨ ਆਪਣੀ ਅਨਾ ਦੀ ਅੱਗ ਬੁਝਾਉਣ ਵਾਸਤੇ ਅਸੀਂ ਮਜ਼ਹਬ ਦਾ ਇਸਤੇਮਾਲ ਕਰ। ਮਜ਼ਹਬ ਦਾ ਇਸਤੇਮਾਲ ਨਾ ਕਰੋ। ਮਜ਼ਹਬ ਤੇ ਵੀਰਾ ਡਿੱਗਿਆਂ ਨੂੰ ਉਠਾਉਣ ਵਾਸਤੇ ਆਇਆ ਹੈ, ਮਜ਼ਹਬ ਤੇ ਭੁੱਲਿਆਂ ਨੂੰ ਰਾਹ ਪਾਉਣ ਵਾਸਤੇ ਆਇਆ ਹੈ, ਮਜ਼ਹਬ ਤੇ ਭੁੱਖਿਆਂ ਨੂੰ ਖਿਲਾਉਣ ਵਾਸਤੇ ਆਇਆ ਹੈ, ਨਾ ਕਿ ਮਜ਼ਹਬ ਵਸਦਿਆਂ ਨੂੰ ਉਜਾੜਨ ਵਾਸਤੇ ਆਇਆ ਹੈ। ਮਜ਼ਹਬ ਤੇ ਲੋਕਾਂ ਨੂੰ ਵਸਾਉਣ ਵਾਸਤੇ ਆਇਆ। ਉੱਚੀ ਬੋਲੋ, ਮਜ਼ਹਬ ਲੋਕਾਂ ਨੂੰ, ਸਾਰੇ ਜੁਮੇ ਚ ਆਵਾਜ਼ ਇੱਕੋ ਜਿਹੀ ਆਵੇ, ਮਜ਼ਹਬ ਲੋਕਾਂ ਨੂੰ ਵਸਾਉਣ ਵਾਸਤੇ ਆਇਆ। ਉਸ ਮਜ਼ਹਬ ਦਾ ਕੀ ਫਾਇਦਾ ਹੈ ਕਿ ਜਿਹਦੇ ਹੁੰਦਿਆਂ ਫਸਾਦ ਫੈਲੇ, ਜਿਹਦੇ ਹੁੰਦਿਆਂ ਸਮਾਜ 'ਚ ਅਮਨ ਨਾ ਰਵੇ। ਇੱਕ ਮਜ਼ਹਬ ਦਾ ਬਾਨੀ ਨਬੀਆਂ ਦਾ ਸਰਦਾਰ ਹੈ, ਜਿੱਥੋਂ ਲੰਘਦਾ ਸੀ ਮਸਜਿਦਾਂ ਆਬਾਦ ਹੋ ਜਾਂਦੀਆਂ ਸੀ। ਨਬੀ ਪਾਕ ਜਿੱਥੇ ਬੈਠਦੇ ਸੀ ਮਸਜਿਦ ਬਣ ਜਾਂਦੀ ਸੀ, ਜਿੱਥੋਂ ਲੰਘਦੇ ਸੀ ਲੋਕੀ ਵੇਖ ਕੇ ਕਲਮਾ ਪੜ੍ਹ ਕੇ ਮੁਸਲਮਾਨ ਹੋ ਜਾਂਦੇ ਸੀ। ਹੈ ਕੋਈ ਹੁਣ ਮੁਸਲਮਾਨ ਹੀ ਤਾਂ ਜਿਹਨੂੰ ਵੇਖ ਕੇ ਲੋਕੀ ਕਲਮਾ ਪੜ੍ਹ? ਹਜ਼ਰਤ ਇਬਰਾਹਿਮ ਅਲੈਹਿਸਲਾਮ ਨੇ ਪੁੱਤਰ ਮੰਗਿਆ, ਕਹਿਣ ਲੱਗੇ ਮੌਲਾ ਮੈਨੂੰ ਪੁੱਤਰ ਚਾਹੀਦਾ। ਅੱਲਾਹ ਕਰੀਮ ਨੇ ਫਰਮਾਇਆ ਖਲੀਲ ਮੰਗਿਆ ਤੂੰ ਆਪਣੀ ਮਰਜ਼ੀ ਨਾਲ, ਦੇਣਾ ਮੈਂ ਆਪਣੀ ਮਰਜ਼ੀ ਦਾ ਹੈ। ਯਾ ਅੱਲਾ ਕਿਸ ਤਰ੍ਹਾਂ ਦਾ ਦਵੇਂਗਾ? ਫਰਮਾਇਆ ਯਾਰ ਨੇ ਚੀਜ਼ ਮੰਗੀ ਕੋਈ ਕੰਮ ਦੀ ਦੇਵਾਂਗਾ। ਯਾ ਅੱਲਾ ਕਿਸ ਤਰ੍ਹਾਂ ਦੀ ਦੇਵੇਂਗਾ? ਫਰਮਾਇਆ ਯਾਰ ਨੇ ਚੀਜ਼ ਮੰਗੀ ਕੋਈ ਕੰਮ ਦੀ ਦੇਵਾਂਗਾ। ਮੌਲਾ ਕਿਵੇਂ ਦੀ ਦੇਵੇਂਗਾ? ਫਰਮਾਇਆ ਫਬਸ਼ਰਨਾਹੂ ਬਿਗੁਲਾਮਿਨ ਹਲੀਮ। ਮੈਂ ਪੁੱਤਰ ਹੀ ਇਸ ਤਰ੍ਹਾਂ ਦਾ ਦਵਾਂਗਾ ਜੇ ਗਰਦਨ ਤੇ ਛੁਰੀ ਵੀ ਰੱਖੇ ਤੇ ਸੀ ਨਹੀਂ ਕਰੇਗਾ। ਇਹ ਅੱਲਾ ਨੇ ਵਾਅਦਾ ਕਰ ਲਿਆ ਕਿ ਪੁੱਤਰ ਇਸ ਤਰ੍ਹਾਂ ਦਾ ਦਵਾਂਗਾ ਜੇ ਗਰਦਨ ਤੇ ਛੁਰੀ ਵੀ ਰੱਖੇ ਤੇ ਸੀ ਨਹੀਂ ਕਰੇ। ਅੱਲਾ ਨੇ ਵਾਅਦਾ ਕੀਤਾ ਖਲੀਲ। ਇੱਥੇ ਨੁਕਤਾ ਹੈ ਕਿ ਖਲੀਲ ਨੇ ਮੰਗਿਆ ਯਾਰ ਕੋਲੋਂ, ਯਾਰ ਨੇ ਕਿਹਾ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਪਾਕਿਸਤਾਨੀ ਮਜ਼ਹਬੀ ਸਕਾਲਰ ਨਾਸਰ ਮਦਨੀ, ਬਹੁਤ ਜ਼ਿਆਦਾ ਫੈਨ ਫੋਲੋਇੰਗ ਹੈ, ਬੜੇ ਲੋਕ ਇਹਨਾਂ ਨੂੰ ਸੁਣਦੇ ਨੇ ਲਹਿੰਦੇ Punjab 'ਚ, ਚੜ੍ਹਦੇ Punjab 'ਚ, ਓਵਰਆਲ ਪੂਰੀ ਦੁਨੀਆ ਦੇ ਅੰਦਰ ਇਹਨਾਂ ਨੂੰ ਸੁਣਿਆ ਜਾਂਦਾ ਹੈ। ਮੈਂ ਬੜੀਆਂ ਗੱਲਾਂ ਤੋਂ ਇਹਨਾਂ ਦਾ ਇਤਫਾਕ ਕਰਨਾ। ਪਹਿਲੀ ਵਾਰੀ ਦਰਬਾਰ ਸਾਹਿਬ ਗਏ, ਪੰਜਾ ਸਾਹਿਬ ਗਏ ਤੇ ਹੈਰਾਨ ਰਹਿ ਗਏ ਕਿ ਲੋਕ ਕਿਸ ਤਰ੍ਹਾਂ ਉੱਥੇ ਸੇਵਾ ਕਰ ਰਹੇ ਨੇ, ਲੋਕ ਕਿਸ ਤਰ੍ਹਾਂ ਆਪਣੇ ਮਜ਼ਹਬ ਦੇ ਨਾਲ ਲੋਇਲ ਹੈਗੇ ਨੇ। ਤੇ ਤੁਸੀਂ ਦੇਖੋ ਕਿ ਲੋਕਾਂ ਦਾ ਜਿਹੜਾ ਓਪੀਨੀਅਨ ਹੈ ਉਹ ਸਿੱਖਾਂ ਨੂੰ ਲੈ ਕੇ ਕਿੰਨਾ ਚੇਂਜ ਹੋ ਰਿਹਾ ਹੈ। ਅਸੀਂ ਦੇਖੀਦਾ ਕਿ ਮੁਸਲਮਾਨ ਜਿਹੜੇ ਲੋਕ ਨੇ, ਮੁਸਲਮਾਨੀ ਜਿਹੜੇ ਸਕਾਲਰ ਨੇ, ਉਹ ਵੀ ਸਿੱਖਾਂ ਦੀ ਗੱਲ ਕਰਦੇ ਨੇ, ਤਾਰੀਫ ਵੀ ਕਰਦੇ ਨੇ। ਅਸੀਂ ਦੇਖੀਏ ਕੋਈ ਹੋਰ ਧਰਮ ਦਾ ਬੰਦਾ, ਹਿੰਦੂ ਧਰਮ ਦੇ ਜਿਹੜੇ ਲੋਕ ਨੇ ਉਹ ਵੀ ਸਿੱਖਾਂ ਦੀ ਤਾਰੀਫ ਕਰਦੇ ਨੇ, ਸਨਾਤਨ ਧਰਮ ਦੇ ਜਿਹੜੇ ਲੋਕ ਨੇ ਉਹ ਵੀ ਸਿੱਖਾਂ ਦੀ ਤਾਰੀਫ ਕਰਦੇ ਨੇ। ਤੇ ਉਹ ਟਾਈਮ ਆ ਗਿਆ ਕਿ ਲੋਕਾਂ ਦਾ ਜਿਹੜਾ ਓਪੀਨੀਅਨ ਸਿੱਖਾਂ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਬਦਲ ਰਿਹਾ ਹੈ। ਐਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।